ਤੋਂ ਮੈਂ ਇੱਕ ਰਿਕੁਐਸਟ ਕਰਦਾ ਤੁਹਾਡੇ ਅੱਗੇ ਕਿ ਚੈਨਲ ਨੂੰ ਜਿਹੜੇ ਵੀਰੇ ਵੀਰ ਨਵੇਂ ਆਏ ਆ, ਉਹ ਸਬਸਕ੍ਰਾਈਬ ਕਰ ਲਓ ਤੇ ਪੇਜ ਨੂੰ ਫੋਲੋ ਕਰ ਲਓ, ਕਿਉਂਕਿ ਦੋਸਤੋ ਮੈਂ ਨਵੇਂ ਨਵੇਂ ਰੰਗ ਤੁਹਾਡੇ ਸਾਹਮਣੇ ਲਿਆ ਕੇ ਪੇਸ਼ ਕਰਦਾ ਰਹਿੰਦਾ ਆ ਤੇ ਯੂਟਿਊਬਰ ਤੇ ਫੇਸਬੁੱਕ ਲਈ ਇੱਕ ਬਹੁਤ ਵੱਡਾ ਇੱਕ ਹੌਸਲਾ ਅਫਜ਼ਾਈ ਹੁੰਦਾ ਆ ਕਿ ਜਦੋਂ ਉਹਦੀ ਵੀਡੀਓ ਨੂੰ ਕੋਈ ਸ਼ੇਅਰ ਕਰ ਦਿੰਦਾ ਆ, ਲਾਈਕ ਕਰ ਦਿੰਦਾ, ਤਾਂ ਸਾਡਾ ਹੋਰ ਵੀ ਸਾਡੀ ਅੰਦਰੋਂ ਵੀ ਇਮਿਊਨਿਟੀ ਵੀ ਸਟਰੋਂਗ ਹੁੰਦੀ ਆ, ਤਾਂ ਸਾਡਾ ਹੌਸਲਾ ਅਫਜ਼ਾਈ ਹੁੰਦਾ ਹੈ। ਇਹੀ ਇੱਕ YouTube YouTube channel ਤੇ ਫੇਸਬੁੱਕ ਜਿੰਨੇ ਵੀ ਮੇਰੇ ਵੀਰ ਚਲਾਉਂਦੇ ਆ ਕਿ ਤੁਹਾਡਾ ਇੱਕ ਬਟਨ ਸ਼ੇਅਰ ਵਾਲਾ ਤੇ ਲਾਈਕ ਵਾਲਾ ਨੱਪਿਆ ਸਾਨੂੰ ਬਹੁਤ ਜ਼ਿਆਦਾ ਹੌਸਲਾ ਅਫਜ਼ਾਈ ਕਰਦਾ। ਸੋ ਇਸ ਕਰਕੇ ਪਲੀਜ਼ ਜਦੋਂ ਵੀ ਵੀਡੀਓ ਦੇ ਵਿੱਚ ਤੁਸੀਂ ਆਪਣਾ ਕੋਈ ਚੰਗੀ ਚੀਜ਼ ਦੇਖਣ ਨੂੰ ਮਿਲਦੀ ਆ, ਤਾਂ ਰਿਕੁਐਸਟ ਆ ਤੁਹਾਡੇ ਅੱਗੇ ਕਿ ਪਲੀਜ਼ ਉਹਨੂੰ ਸ਼ੇਅਰ ਕਰ ਦਿਆ ਕਰੋ। ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸੋ ਆਪਾਂ ਦੋਸਤੋ ਤੁਹਾਨੂੰ ਅੱਗੇ ਬਲੈਕਪੂਲ ਦਿਖਾਇਆ ਤੇ ਹੁਣ ਆਪਾਂ Lancaster ਆਏ ਸੀਗੇ, ਤਾਂ ਇਸ ਦੇ ਵਿੱਚ ਤੁਹਾਨੂੰ ਅੱਜ ਬੀਚ ਦਿਖਾਉਣਾ ਸੀਗਾ। ਤੇ ਇੱਕ ਨਾ ਮੈਨੂੰ ਇੱਥੇ ਆਪਾਂ ਇੰਡੀਆ ਸੁਣਿਆ ਬਹੁਤ ਸੀ ਹੰਸਾਂ ਦੀ ਜੋੜੀ, ਕਹਿੰਦੇ ਵੀ ਹੰਸਾਂ ਦੀ ਜੋੜੀ, ਤੇ ਅੱਜ ਤੁਹਾਨੂੰ ਆਪਾਂ ਮੈਂ ਤਾਂ ਲਾਈਵ ਦੇਖ ਲਈ ਆ ਤੇ ਮੈਂ ਕਿਹਾ ਚੱਲ ਦਰਸ਼ਕਾਂ ਨੂੰ ਵੀ ਜ਼ਰੂਰ ਦਿਖਾ ਦਾਂ। ਦੋਸਤੋ ਆਹ ਹੁੰਦੇ ਆ ਹੰਸ ਜਿਹੜੇ ਤੁਸੀਂ ਦੇਖ ਸਕਦੇ ਆ, ਦੋ ਵਾਈਟ ਤੇ ਆਹ ਇਹਨਾਂ ਦਾ ਥੋੜਾ ਜਿਹਾ ਕਲਰ ਉਹਨਾਂ ਨਾਲੋਂ ਚੇਂਜ ਆ, ਉਹ ਨਰ ਆ ਤੇ ਆਹ ਮਾਦਾ ਆ। ਇਹ ਪੁਰਾਣੇ ਸਮਿਆਂ 'ਚ ਵੀ ਬਜ਼ੁਰਗ ਦੱਸਦੇ ਹੁੰਦੇ ਸੀ ਵੀ ਇਹ ਇੱਕ ਦੂਸਰੇ ਨੂੰ ਇੰਨਾ ਕੁ ਹੰਸ ਪਿਆਰ ਕਰਦੇ ਆ, ਜੇ ਇਹਨਾਂ ਦੇ ਵਿੱਚੋਂ ਇੱਕ ਵੀ ਮੰਨ ਲਓ ਇਨ ਕੇਸ ਕੋਈ ਉਹਨੂੰ ਪ੍ਰੋਬਲਮ ਆਉਂਦੀ ਆ, ਖਤਮ ਹੋ ਜਾਂਦਾ ਜਾਂ ਡੈੱਡ ਹੋ ਜਾਂਦਾ ਆ, ਤਾਂ ਇਹ ਦੂਸਰਾ ਆਪਣੇ ਆਪ ਹੀ ਮਰ ਜਾਂਦਾ ਆ ਉਹਦੇ ਵਰਾਗ ਦੇ ਵਿੱਚ, ਕੁਛ ਖਾਂਦਾ ਪੀਂਦਾ ਨਹੀਂ। ਤੇ ਇਸ ਕਰਕੇ ਇਹ ਅਲੱਗ ਨਹੀਂ ਰਹਿ ਸਕਦੇ, ਇਹ ਜੋੜੀ ਰਹੂਗੀ ਜਿੱਥੇ ਵੀ ਰਹੂਗੀ, ਜਿਵੇਂ ਨਰ ਤੇ ਮਾਦਾ। ਜਿਵੇਂ ਚਲੋ ਇਹ ਤਾਂ ਦੋ ਨਰ ਆ ਦੋ ਮਾਦਾ ਆ, ਪਰ ਇਨ ਕੇਸ ਜੇ ਤੁਸੀਂ ਵੀ ਕਿਤੋਂ ਦੇਖੋਗੇ ਤਾਂ ਇਹ ਜੋੜੀ ਤੁਹਾਨੂੰ ਦਿਖੂਗੀ। ਮੰਨ ਲਓ ਨਰ ਮਾਦਾ ਦੀ, ਇਕੱਲਾ ਨਹੀਂ ਹੋਊਗਾ, ਇਕੱਲਾ ਇਨ ਕੇਸ ਹੋ ਹੀ ਨਹੀਂ ਸਕਦਾ, ਕਿਉਂਕਿ ਇਕੱਲਾ ਇਹ ਜਦੋਂ ਇੱਕ ਚਲ ਜਾਂਦਾ ਆ ਤਾਂ ਦੂਸਰਾ ਖਤਮ ਹੋ ਜਾਂਦਾ ਆ। ਸੋ ਸਾਹਮਣੇ ਤੁਸੀਂ ਇੱਕ ਵਾਰ ਮੈਂ ਤੁਹਾਨੂੰ ਵਿਊ ਚੈੱਕ ਕਰਾਉਣਾ ਦੋਸਤੋ ਕਿ ਘਰ ਜਿਹੜੇ ਤੁਸੀਂ ਦੇਖ ਸਕਦੇ ਸਾਹਮਣੇ ਪਾਣੀ ਦੇ ਵਿੱਚ ਬਣਾਏ, ਇੱਕ ਵਧੀਆ ਟੂਰਿਸਟ ਦੇ ਘੁੰਮਣ ਵਾਲੀ ਬਹੁਤ ਵਧੀਆ ਇੱਕ ਪਲੇਸ ਆ। ਸੋ ਤੁਸੀਂ ਦੇਖ ਸਕਦੇ ਆ ਘਰ ਬਹੁਤ ਹੀ ਵਧੀਆ ਘਰ, ਆਪਾਂ ਵੀ ਮੰਨ ਲਓ ਇੱਥੇ ਰੈਂਟ ਤੇ ਲਿਆ ਸੀ। ਅੰਦਰੋਂ ਤੁਹਾਨੂੰ ਵਿਊ ਜ਼ਰੂਰ ਚੈੱਕ ਕਰਾਉਂਗਾ ਮੈਂ ਇਹਦਾ ਅਗਲੀ ਨੈਕਸਟ ਵੀਡੀਓ 'ਚ। ਦੇਖਣ ਯੋਗ ਆ ਯਾਰ, ਜਿਹਨੂੰ ਸਿਰਾ ਕਹਿੰਦੇ ਆ ਉਹ ਚੀਜ਼ ਆ। ਬਾਕੀ ਬਾਜੀ ਪੂਰਾ ਅੱਜ ਖੁਸ਼ ਆ, ਹੈਪੀ ਆ ਬਾਜੀ। ਸੋ ਦੇਖ ਸਕਦੇ ਤੁਸੀਂ ਸੋ ਬ੍ਰੈਡ ਖਾ ਕੇ ਬਹੁਤ ਖੁਸ਼ ਹੁੰਦੇ ਆ ਇਹ। ਦੋਸਤੋ, ਆਹ ਮਾਦਾ ਆ ਤੇ ਉਹ ਨਰ ਆ, ਤੇ ਇਹਨਾਂ ਵਿੱਚ ਡਾਕਾਂ ਵੀ ਆ, ਝੀਲ ਵੀ ਆ, ਬਹੁਤ ਪੰਛੀ ਹੈਗੇ ਆ ਜਿਹੜੇ ਤੁਸੀਂ ਦੇਖ ਸਕਦੇ ਆ। ਇੱਕ ਵੱਖਰਾ ਹੀ ਨਜ਼ਾਰਾ ਆ। ਸੋ ਤੁਹਾਨੂੰ ਇਧਰਲੀ ਸਾਈਡ ਤੋਂ ਵੀ ਦਿਖਾ ਦਿੰਨੇ ਆ, ਵਿਊ ਪੂਰਾ ਚੈੱਕ ਕਰ ਲਓ। ਮੰਨ ਲਓ
ਲਾਗੇ ਜਾ ਕੇ ਪਾਣੀ ਦਿਖਾ।
ਪਾਣੀ ਬਹੁਤ ਜ਼ਿਆਦਾ ਕਲੀਨ ਆ ਇੱਥੇ। ਦੇਖੋ, ਨੀਲੇ ਰੰਗ ਦਾ ਪਾਣੀ ਆ, ਤੁਹਾਨੂੰ ਨੀਲਾ ਰੰਗ ਵਿੱਚੋਂ ਦਿਸੂਗਾ ਇਹਦੇ। ਆ ਦੇਖ ਸਕਦੇ, ਦਿਸਦਾ ਨੀਲਾ ਆ, ਨੀਲ ਨੀਲੀ ਭਾ, ਨੀਲਾਪਨ, ਬਹੁਤ ਸਾਫ ਸੁਥਰਾ ਪਾਣੀ ਆ। ਵਿਊ ਦੇਖਣ ਵਾਲਾ ਵਾ ਦੋਸਤੋ। ਸੋ ਮੈਂ ਸੋਚਿਆ ਕਿ ਕਿਉਂ ਨਾ ਕਿਸਾਨ ਭਰਾਵਾਂ ਦੇ ਰੂਬਰੂ ਹੋਇਆ ਜਾਵੇ। ਸੋ ਆ ਦੇਖ ਸਕਦੇ ਤੁਸੀਂ ਨਰ ਆ, ਇਹ ਪਾਣੀ 'ਚ ਹੀ ਜ਼ਿਆਦਾਤਰ ਇਹਨਾਂ ਦਾ ਰਹਿਣ ਬਸੇਰਾ ਪਾਣੀ 'ਚ ਹੀ ਆ ਦੋਸਤੋ, ਕਿਉਂਕਿ ਪਾਣੀ 'ਚ ਹੀ ਰਹਿੰਦੇ ਆ। ਸੋ ਬਹੁਤ ਜ਼ਿਆਦਾ ਕਲੋਜ਼ ਆ ਰਿਹਾ। ਦੇਖੋ, ਇਹਨਾਂ ਦੀ ਬੋਡੀ, ਕੁਦਰਤ ਨੇ ਇਹਨਾਂ ਨੂੰ ਇਹਨਾਂ ਨੂੰ ਇਹੋ ਜਿਹੀ ਬੋਡੀ ਬਣਾਈ ਆ ਕਿ ਜਿਹੜੀ ਇਹਨਾਂ ਦੀ ਬੋਡੀ ਆ ਉਹ ਪਾਣੀ ਦੇ ਵਿੱਚ ਸਰਵਾਈਵ ਕਰ ਸਕਦੀ ਆ। ਆਹ ਦੇਖ ਸਕਦੇ ਤੁਸੀਂ।
ਮੁੱਕ ਗਈਆਂ ਹੁਣ।
ਸੋ ਦੇਖੋ, ਇਹ ਵੀ ਜੀਵ ਜੰਤੂ ਜਿਹੜੇ ਮੂੰਹੋਂ ਮੰਗਦੇ ਆ ਕੁਝ ਖਾਣ ਨੂੰ ਕਿ ਹੋਰ ਪਾਓ ਸਾਨੂੰ।
ਮੰਗਦੇ ਆਵੇ।
ਬ੍ਰੈਡ ਖਾ ਚੁੱਕੇ ਆ ਵੈਸੇ। ਦੇਖੋ, ਬਿਲਕੁਲ ਨੇੜੇ ਤੋਂ ਵਿਊ ਮੈਂ ਚੈੱਕ ਕਰਾ ਰਿਹਾ ਤੁਹਾਨੂੰ। ਦੇਖ ਸਕਦੇ ਹੋ ਤੁਸੀਂ ਸਾਹਮਣੇ ਕਿ ਜੇ ਤੁਸੀਂ ਵੀ ਘੁੰਮਣ ਦੇ ਸ਼ੌਕੀਨ ਆ, ਟੂਰਿਸਟ ਆਏ ਆ, ਤਾਂ ਇਹ ਬਹੁਤ ਵਧੀਆ ਪਲੇਸ ਆ। ਬਲੈਕਪੂਲ ਵੀ ਬਹੁਤ ਵਧੀਆ ਪਲੇਸ ਸੀਗੀ, ਤਾਂ ਇਹ ਵੀ ਤੁਹਾਨੂੰ ਲੰਡਨ ਵੀ ਦਿਖਾਤਾ ਆ, ਲੰਡਨ ਆਈ ਵੀ ਦਿਖਾਤਾ, ਬ੍ਰਿਜ ਵੀ, ਬਰਮਿੰਘਮ ਵੀ ਘੁਮਾਤਾ ਸੀਗਾ। ਤੇ ਹੁਣ ਮੈਂ ਕਿਹਾ ਜਿਹੜਾ Lancaster ਆਏ ਸੀਗੇ ਤੇ ਇੱਥੇ ਵੀ ਜ਼ਰੂਰ ਤੁਹਾਨੂੰ ਮੈਂ ਵੀਡੀਓ ਦਾ ਵਿਊ ਦਿਖਾਵਾਂ। ਇਸ ਤੋਂ ਬਾਅਦ ਜਿਮ ਜਾਣਾ ਆ, ਫਿਰ ਸਵਿਮਿੰਗ ਪੂਲ ਜਾਣਾ ਆ, ਉਹਦੀ ਵੀਡੀਓ ਵੀ ਮਿਲਦੀ ਰਹੂਗੀ। ਸੋ ਬਹੁਤ ਹੀ ਵਧੀਆ ਪਲੇਸ ਆ, ਦੇਖ ਸਕਦੇ ਤੁਸੀਂ ਸਾਹਮਣੇ।
They, they want more. I don't have any more bread.
Front ਤੇ ਆਣਾ।
ਬਾਕੀ ਦੋਸਤੋ, ਮੈਂ ਇੱਕ ਰਿਕੁਐਸਟ ਕਰਦਾ ਤੁਹਾਡੇ ਅੱਗੇ ਕਿ ਚੈਨਲ ਨੂੰ ਜਿਹੜੇ ਵੀਰੇ ਵੀਰ ਨਵੇਂ ਆਏ ਆ, ਉਹ ਸਬਸਕ੍ਰਾਈਬ ਕਰ ਲਓ ਤੇ ਪੇਜ ਨੂੰ ਫੋਲੋ ਕਰ ਲਓ, ਕਿਉਂਕਿ ਦੋਸਤੋ ਮੈਂ ਨਵੇਂ ਨਵੇਂ ਰੰਗ ਤੁਹਾਡੇ ਸਾਹਮਣੇ ਲਿਆ ਕੇ ਪੇਸ਼ ਕਰਦਾ ਰਹਿੰਦਾ ਆ ਤੇ ਯੂਟਿਊਬਰ ਤੇ ਫੇਸਬੁੱਕ ਲਈ ਇੱਕ ਬਹੁਤ ਵੱਡਾ ਇੱਕ ਹੌਸਲਾ ਅਫਜ਼ਾਈ ਹੁੰਦਾ ਆ ਕਿ ਜਦੋਂ ਉਹਦੀ ਵੀਡੀਓ ਨੂੰ ਕੋਈ ਸ਼ੇਅਰ ਕਰ ਦਿੰਦਾ ਆ, ਲਾਈਕ ਕਰ ਦਿੰਦਾ, ਤਾਂ ਸਾਡਾ ਹੋਰ ਵੀ ਸਾਡੀ ਅੰਦਰੋਂ ਵੀ ਇਮਿਊਨਿਟੀ ਵੀ ਸਟਰੋਂਗ ਹੁੰਦੀ ਆ, ਤਾਂ ਸਾਡਾ ਹੌਸਲਾ ਅਫਜ਼ਾਈ ਹੁੰਦਾ ਹੈ। ਇਹੀ ਇੱਕ YouTube YouTube channel ਤੇ ਫੇਸਬੁੱਕ ਜਿੰਨੇ ਵੀ ਮੇਰੇ ਵੀਰ ਚਲਾਉਂਦੇ ਆ ਕਿ ਤੁਹਾਡਾ ਇੱਕ ਬਟਨ ਸ਼ੇਅਰ ਵਾਲਾ ਤੇ ਲਾਈਕ ਵਾਲਾ ਨੱਪਿਆ ਸਾਨੂੰ ਬਹੁਤ ਜ਼ਿਆਦਾ ਹੌਸਲਾ ਅਫਜ਼ਾਈ ਕਰਦਾ। ਸੋ ਇਸ ਕਰਕੇ ਪਲੀਜ਼ ਜਦੋਂ ਵੀ ਵੀਡੀਓ ਦੇ ਵਿੱਚ ਤੁਸੀਂ ਆਪਣਾ ਕੋਈ ਚੰਗੀ ਚੀਜ਼ ਦੇਖਣ ਨੂੰ ਮਿਲਦੀ ਆ, ਤਾਂ ਰਿਕੁਐਸਟ ਆ ਤੁਹਾਡੇ ਅੱਗੇ ਕਿ ਪਲੀਜ਼ ਉਹਨੂੰ ਸ਼ੇਅਰ ਕਰ ਦਿਆ ਕਰੋ। ਆਪਣੇ ਚੈਨਲ ਉੱਪਰ ਹਮੇਸ਼ਾ ਹੀ ਮੰਨ ਲਓ ਕੁਛ ਸਿੱਖਣ ਵਾਲੀਆਂ ਵੀਡੀਓ ਜਾਂ ਕੁਛ ਵੇਖਣ ਵਾਲੀਆਂ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ। ਕੋਈ ਉੱਦਾਂ ਦਾ ਮੰਨ ਲਓ ਕਦੇ ਵੀ ਇੱਦਾਂ ਦਾ ਕੋਈ ਵੀਡੀਓ ਨਹੀਂ ਪਾਇਆ ਕਿ ਜਿਹਦੇ ਨਾਲ ਕਿਸੇ ਦੇ ਮਨ ਨੂੰ ਜਾਂ ਕਿਸੇ ਦੇ ਕਰੈਕਟਰ ਤੇ, ਕਿਸੇ ਦੇ ਮਨੋਬਲ ਤੇ ਕੋਈ ਠੇਸ ਪਹੁੰਚੇ। ਨਹੀਂ, ਬਿਲਕੁਲ ਨਾਰਮਲ ਵੀਡੀਓ ਜੋ ਅੱਜ ਕੱਲ੍ਹ ਜੋ ਵੀ ਮੈਨੂੰ ਵਧੀਆ ਲੱਗਦਾ ਜੋ ਦੇਖਣ ਨੂੰ, ਉਹੀ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਆ। ਬਾਕੀ ਧੰਨਵਾਦ ਦੋਸਤੋ ਇਸ ਚੈਨਲ ਨਾਲ ਜੁੜੇ ਰਹਿਣ ਲਈ। ਫਿਰ ਮਿਲਦੇ ਹਾਂ ਬਹੁਤ ਜਲਦ ਇੱਕ ਨਵੀਂ ਤੁਹਾਡੇ ਤੱਕ ਵੀਡੀਓ ਲੈ ਕੇ, ਕਿਉਂਕਿ ਅੱਜ ਆਪਾਂ ਤੁਹਾਨੂੰ ਸਵਿਮਿੰਗ ਪੂਲ ਐਂਡ ਜਿਮ ਵਗੈਰਾ ਦਿਖਾਉਣਾ ਆ। ਸੋ ਤਦ ਤੱਕ ਲਈ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।